ਚੌਲ ਖਾਈ, ਉੱਥੇ ਚੌਲ ਚੱਲ ਰਹੇ ਨੇ।
ਕਿੱਥੇ ਜਾ ਰਹੇ ਨੇ ਚੌਲ ਸਾਲਿਆ?
ਉੱਥੇ ਖੇੜੇ ਦੇ।
ਆ ਉਰੇ ਖਾ ਲੈ ਚੌਲ, ਆ ਲੈ, ਆ ਲੈ ਚੌਲ।
ਤੁਹਾਡੇ ਕਦੇ ਰੋਟੀ ਬਣਦੀ ਮੈਂ ਡੁੱਬੀ ਚੌਲ ਉੱਥੇ ਬਣਾਉਂਗੇ। ਚੱਲ ਉਹ ਕਹਿੰਦੇ ਰੋਟੀ ਬਣਾਈ ਸੁਣੇ।
ਸੁੱਖੀ।
ਰੋਟੀ ਬਣਾਈ ਸੁਣੇ।
ਰੋਟੀ ਨਹੀਂ ਬਣਾਉਂਦੇ ਅਸੀਂ ਤਾਂ, ਇਕੱਲਾ ਚਿਕਨ ਚਿਕਨ ਖਾਂਦੇ ਆ ਤਰ ਤਰ।
ਬੁੜਾ ਮੈਂ ਗੁਰਦੁਆਰੇ ਰੋਜ਼ ਉੱਥੇ ਨੂੰ।
ਪਾਪਾ ਤੇਰਾ ਫਿਰਦਾ ਸਾਲਾ।
ਪਾਠ ਕਰੇ, ਪਾਠ ਕਿਵੇਂ ਕਰਦਾ ਰੇੜੀ? ਮੈਂ ਦੇਖਿਆ ਨਹੀਂ ਗੱਲ ਕਰਦਾ।
ਪਾਠ ਕਰਦਾ ਬੁੜਾ।
ਤੂੰ ਕਰਦਾ ਪਾਠ, ਮੈਂ ਦੇਖਣ ਕਰਦਾ।
ਤੂੰ ਭੈਣ ਦੇ ਲੌੜਾ ਆਇਆ ਵੀ ਕਦੇ ਘਰੇ ਸਾਲਿਆ।
ਰੋਜ਼ ਤਾਂ ਮੈਂ ਸੁਣ ਕੇ ਨਾ ਮੈਂ ਅੱਜ ਕਰ ਰਿਹਾ।
ਕਰਕੇ ਆਡਾ ਸਵੇਰੇ।
ਇਹਦੇ ਪਾਪੇ ਕੋਲ ਨਾ ਜੀ ਗੱਲੇ ਕੋਲ ਭੱਜੇਗਾ ਮੋਢੇ ਤੇ ਲੋਡ ਰੱਖ ਕੇ। ਉਹ ਹੈਪੀ ਤੇਰਾ ਪਾਪਾ ਚੋਤਾ।
ਤਰੇੜ ਤੇਰੀ ਤਰੇੜ ਉਖਾੜ ਦੇਣਗੇ।
ਤੇਰੀ ਖੀੜੀ ਹੋਣੀ ਲੱਗਦਾ, ਤੂੰ ਹੀ ਰਹਿੰਦਾ ਲਵੇ ਲਵੇ।
ਸੁੱਖੀ, ਇਹਦੇ ਕੰਨੀ ਕਿਉਂ ਦੇਖੀ ਜਾਂਦਾ ਵਾਰੀ ਵਾਰੀ ਸਾਲਾ? ਇੱਧਰ ਦੇਖੀ ਜਾਂਦਾ।
ਸੁੱਖੀ ਪਸੰਦ ਆ ਗਿਆ।
ਤੇ ਫੋਨ ਦੇ।
ਉਰੇ ਕਿਉਂ ਦੇਖ ਰਿਹਾ ਹੈ? ਲੈ ਸਾਲਾ ਫਿਰ ਇੱਧਰ ਦੇਖੀ ਜਾਂਦਾ।
ਇਹ ਸੁੱਖੀ ਤੜਫਤਾ ਹੈ।
ਉਹ ਤੇਰੀ ਭੈਣ, ਤੇਰੀ ਭੈਣ, ਉਹ ਆਰਾਮ ਨਾਲ ਪੈ ਗਿਆ ਓਏ। ਦੇਖ ਸਾਲਾ, ਆਰਾਮ ਨਾਲ ਪੈ ਗਿਆ, ਆਰਾਮ ਨਾਲ ਪੈ ਗਿਆ ਸਾਲਾ, ਦੇਖੀ ਉਹ ਤੇਰੀ ਭੈਣ।
ਕਿਵੇਂ ਕਰਦਾ ਸੁੱਖੀ ਦੇਖ, ਮੈਂ ਲੱਗਦਾ ਉੱਥੇ ਜਾ ਕੇ ਤੜਫਦਾ ਪਿਆ ਇਹ।
ਉੱਥੇ ਜਿਹੜੀ ਆ ਜਿਹਦੀ ਤੂੰ ਲੈਣ ਜਾਂਦਾ ਸਾਲਾ, ਉਹਨੂੰ ਛੱਡ ਦਿੰਦਾ।
ਉਹਨੇ ਪੱਦ ਕਰਦਾ ਕਹਿੰਦੇ ਨੇ।
ਇੱਕ ਵਾਰੀ ਇਹਨੇ ਪੱਦ ਮਾਰਦੀ ਖਤਰਨਾਕ, ਮੈਡਮ ਭੱਜ ਗਈ ਛੱਡ ਕੇ ਕਲਾਸ। ਇਹ ਕਿਹੜਾ ਕੰਜਰ ਮੂਲੀ ਖਾ ਕੇ ਆਇਆ ਹੈ?
ਉਹ ਚਲੋ ਯਾਰ, ਉੱਠ ਖੜ।
ਚੱਲ ਚੱਲੀਏ।
ਚਲੋ ਚੱਲੀਏ ਯਾਰ। ਚਲੋ ਯਾਰ, ਨਾਲ ਚੱਲੀਏ ਯਾਰ, ਉੱਠਿਓ।
ਕਮਾਂਡੋ।
ਭੈਣ ਚੋ ਹਟ ਜਾ ਯਾਰ, ਮੈਂ ਤਾਂ ਉਹਨਾਂ ਦੀ ਵੀਡੀਓ ਬਣਾਉਣਾ। ਦਿਖਾ ਦੇ ਪਿੱਛੇ ਇਹਦੇ ਕਿੰਨੀ ਸੋਹਣੀ ਵੀਡੀਓ ਬਣ ਰਹੀ ਹੈ।
ਫੋਨ ਦੇ, ਫੋਨ ਜੇ ਪਾ ਲਾ।